ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਕਿ ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਜੀ। ਕੱਲ੍ਹ ਦਾ ਮੇਰੀ ਜਾੜ ਉੱਪਰ ਖੋਲੀ ਸੀਗੀ, ਇਹਦਾ ਇੱਕ ਪਾਸਾ ਟੁੱਟ ਗਿਆ ਸੀਗਾ ਜੀ। ਉਹ ਟੁੱਟਣ ਦੇ ਨਾਲ ਉੱਥੇ ਬਹੁਤ ਤਿੱਖਾ ਜਿਹਾ ਤਿੱਖਾਪਣ ਜਿਹਾ ਬਣ ਗਿਆ। ਉਹ ਜੀਭ ਨੂੰ ਨਾਲ ਲੱਗ ਲੱਗ ਕੇ ਨਾ ਉੱਥੇ ਦਰਦ ਹੋਣ ਲੱਗ ਤਾ ਜੀਭ ਦੇ। ਮੇਰਾ ਥੋੜ੍ਹੀ ਜਿਹੀ ਵੋਲੀਅਮ ਦੇ ਵਿੱਚ ਤੁਹਾਨੂੰ ਲੱਗੂਗਾ ਵਿੱਚ ਕਿਤੇ ਨਾ ਕਿਤੇ ਵੀ ਤੋਤਲਾਪਣ ਜਿਹਾ ਆਉਂਦਾ। ਉਹ ਸਾਈਡ ਮੇਰੀ ਜੀਭ ਵੀ ਥੋੜ੍ਹੀ ਸੁੱਜੀ ਪਈ ਆ। ਅਤੇ ਅੱਜ ਸਾਡੇ ਗੁਰੂ ਘਰ ਦੇ ਵਿੱਚ ਅਖੰਡ ਪਾਠ ਪ੍ਰਾਰੰਭ ਹੋਏ ਵੇ ਆ ਪਰਸੋਂ ਦੇ, ਜਿਨ੍ਹਾਂ ਦਾ ਕਿ ਅੱਜ ਭੋਗ ਪੈਣੇ ਨੇ, ਅਤੇ ਉਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਹੈ ਜੀ। ਅਤੇ ਹੁਣ ਉੱਥੇ ਨੂੰ ਤਿਆਰੀ ਕਰਤੀ ਹੋਈ ਅਸੀਂ ਐਨ ਪੂਰੀ ਜੀ ਜਾਣ ਦੀ, ਅਤੇ ਉਹਦੇ ਵਾਸਤੇ ਸਾਡੀ ਸ਼ੁਭਰੀਤ ਵੀ ਰੈਡੀ ਬੈਠੀ ਹੈ। ਸ਼ੁਭਰੀਤ ਆਊਗਾ ਹੁਣ ਮੇਰੇ ਕੋਲ। ਸ਼ੁਭਰੀਤ ਆ ਜਾ। ਚਲੋ ਮੇਰਾ ਪੁੱਤ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦਿਓ, ਆ ਜਾਓ ਹੈ ਨਾ। ਇਹ ਖੱਜ ਇਹਨੂੰ ਮੇਰੇ ਕੋਲ ਫੜਾ ਦੇ ਹਲ, ਫਿਰ ਤੈਨੂੰ ਬਾਅਦ ਚ ਦਊਂਗਾ ਇਹਨੂੰ ਮੈਂ। ਇਹ ਬੁਲਾਓ ਜੀ ਇੱਧਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਆਜਾ ਕਰ।
ਹਾਂ, ਕਰਨ ਵੀ ਆ ਗਿਆ ਨਾ,
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ ਹਾਂ, ਵੀਡੀਓ ਬਣਾ ਲੱਗਿਆ ਕਰਨ ਆਪਣੇ ਘਰ।
ਇਹ ਵੀ ਕਰਨ ਵੀ ਰੈਡੀ ਹੈ ਜੀ। ਮੈਂ ਸੂਟ ਪਾਇਆ ਪਹਿਲਾਂ ਚਿੱਟਾ, ਕਰਨ ਨੇ ਵੀ ਚਿੱਟਾ ਹੀ ਕੱਢ ਲਿਆ। ਸ਼ੁਭਰੀਤ ਕਹਿੰਦੀ ਮੈਂ ਵੀ ਇਹੀ ਕਲਰ ਦਾ ਪਾਉਣਾ ਹੈ।
ਹਾਂ ਹਾਂ,
ਮੈਂ ਵੀ ਕਰੇ ਦਾ ਕਰ ਲਿਆ।
ਆਪਾਂ ਨੇ ਸੇਮ ਸੇਮ ਹੋ ਗਏ ਹੈ ਨਾ, ਤਿੰਨ ਜਣੇ ਸੇਮ ਸੇਮ ਹੈ ਨਾ, ਹਨਾ?
ਕੰਨ ਵੀ ਸਹਿਮਤ ਔਰ ਕੀ ਦੇਖ ਆ ਗਿਆ।
ਹਾਂ ਸੇਮ ਹੈ, ਕਰਨ ਵੀ ਸੇਮ ਸੇਮ ਹੈ। ਇਹ ਕਿਆ ਚੱਕੀ ਫਿਰਦਾ, ਇਹ ਪਤਾ ਨਹੀਂ ਕਿਆ।
ਇਸ ਕੰਜ ਵੀ ਬਣਾਉਣ ਲੱਗਿਆ।
ਅੱਛਾ ਸਕੰਜ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਸਭ ਪਾਸੇ ਸੁੱਖ ਸ਼ਾਂਤੀ।
ਹੂੰ
ਕੱਲ ਸ਼ਾਮ ਨੂੰ ਜੀ ਬਹੁਤ ਵਧੀਆ ਨਿਊਜ਼ ਮਿਲੀ ਸੀ ਵੀ ਆਪਣਾ ਸਮਝੌਤਾ ਹੋ ਗਿਆ ਸਾਡੇ ਭਾਈਚਾਰੇ ਦਾ।
ਹੂੰ ਮਿਲੀ ਸੀ, ਮਿਲੀ ਸੀ ਕਿ
ਹਾਂ, ਮਿਲੀ ਸੀ, ਉਹ ਹੋ ਗਿਆ, ਪਰ ਰਾਤ ਨੂੰ ਫੇਰ ਦੁਬਾਰਾ ਸੀਜ਼ ਫਾਇਰ ਦੀ ਉਲੰਘਣਾ ਹੋ ਗਈ। ਹੁਣ ਪਤਾ ਨਹੀਂ ਵੀ ਇੱਧਰ ਤੇ ਹੋਈ ਜਾਂ ਉੱਧਰ ਤੋਂ ਹੋਈ, ਜਿਹੜੇ ਇੱਧਰ ਵਾਲਿਆਂ ਨੂੰ ਦੱਸੀ ਜਾਂਦੇ ਆ ਆਪਣੇ ਪੰਜਾਬ ਵਾਲੀ ਸਾਈਡ ਦਾ ਵੀ ਪਾਕਿਸਤਾਨ ਕਿਹੜੀ ਤਾਂ ਸੀਜ਼ ਫਾਇਰ ਦੀ ਉਲੰਘਣਾ ਹੋਈ ਹੈ, ਪਾਕਿਸਤਾਨ ਦੇ ਜੇ ਪਤਾ ਕਰੋ ਉਹ ਕਹੀ ਜਾਂਦੇ ਪੰਜਾਬ ਵਾਲੀ ਸਾਈਡ 'ਤੇ ਸੀਜ਼ ਫਾਇਰ ਦੀ ਉਲੰਘਣਾ ਹੋਈ ਹੈ।
ਹਾਂ ਹੂੰ
ਹੁਣ ਇਹ ਸਮਝ ਨਹੀਂ ਲੱਗਦੀ ਵੀ ਕਹਾਣੀ ਕਿੱਧਰ ਨੂੰ ਚੱਲਦੀ, ਕਿਆ ਚੱਲਦੀ ਕਿਆ ਨਹੀਂ।
ਮੈਂ
ਰਾਤ ਸਾਢੇ ਨੌ ਵਜੇ ਦੁਬਾਰਾ ਫੇਰ ਆਰਡਰ ਆ ਗਏ ਵੀ ਲੋਕਡਾਊਨ ਜਿਹੜਾ ਉਹ ਬਲੈਕ ਆਊਟ ਆ ਵੀ ਉਹ ਸਾਰੇ ਦੁਬਾਰਾ ਕਰੋ, ਸਾਰੇ ਫੇਰ ਲਾਈਟਾਂ ਲੂਟਾਂ ਬੰਦ ਕਰੋ।
ਹਾਂ
ਤੇ ਜਿਹੜੀ ਅੱਜ ਦੀ ਨਿਊਜ਼ ਆ ਮਾਰਨਿੰਗ ਟਾਈਮ ਦੀ, ਉਹਦੇ 'ਚ ਕਈ ਜ਼ਿਲ੍ਹਿਆਂ ਨੂੰ ਰਾਹਤ ਦਿੱਤੀ ਵੀ
ਹਾਂ
ਡੰਡਾ ਨਹੀਂ,
ਉਹ ਬਲੈਕ ਆਊਟ ਕਰਨਾ ਨਹੀਂ ਹੈਗਾ।
ਅੱਛਾ ਅੱਛਾ ਅੱਛਾ
ਉਹਦੇ 'ਚ ਆਪਣਾ ਅਨੰਦਪੁਰ ਸਾਹਿਬ ਆਪਣਾ ਏਰੀਆ ਵੀ ਆਏਗਾ ਤਕਰੀਬਨ ਤਕਰੀਬਨ।
ਡੰਡਾ ਨਹੀਂ,
ਅੱਛਾ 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 ਅੱਛਾ।
ਅ- ਅੱਜ ਸਾਰੇ ਸਾਰੇ ਚਿੱਟੇ ਚਿੱਟੇ ਹੋਏ ਫਿਰਦੇ, ਕਿਆ ਪ੍ਰੋਗਰਾਮ ਕਿਆ ਹੈ ਮੈਨੂੰ ਵੀ ਦੱਸ ਦੋ। ਕੱਪੜੇ ਤਾਂ ਉਰੀ ਲਪੇਟ ਲਏ
ਕਿਤੇ ਨੂੰ
ਕਿਤੇ ਨਹੀਂ, ਬਸ ਆਹੀ ਤਾਂ ਚਿੱਟੇ ਕੱਪੜਿਆਂ ਦਾ ਤਾਂ ਇੱਕ ਆਣ ਹੁੰਦੀ ਚਿੱਟੇ ਕੱਪੜੇ ਨੂੰ।
ਹੁਣ ਇਹ ਤਾਂ ਕਾਤੇ ਕਰਿਆ ਵਾ ਵਿਚਾਲੇ, ਕਾਹਤੇ ਫੜਿਆ ਵਾ ਉਹ? ਜਰਾ ਪੀ ਲਾ ਉਹਨੂੰ।
ਦੇ ਘੋਲ ਕੇ ਦੇਖਦਾ, ਸ਼ੱਕਰ ਪਾ ਕੇ ਲਿਆ ਚੀਨੀ ਪਾਉਣ ਦੀ।
ਹੈਗੀ ਆ।
ਚੱਲ ਪੀ ਲੈ ਫਿਰ, ਖਿੱਚਦੇ ਕੰਮ ਨੂੰ।
ਤੇ ਜੀ ਗੁਰਦੁਆਰਾ ਸਾਹਿਬ ਜਾਵਾਂਗੇ ਹੁਣ।
ਹਾਂ
ਮੈਂ ਵੀ
ਤਾਂ ਵੀ ਜਾਣਾ, ਚੱਲ ਆਪਾਂ ਚੱਲ।
ਉੱਥੇ ਜੀ
ਉਹ ਨਹੀਂ, ਉਹ ਤਾਂ ਗੰਦਾ ਯਾਰ, ਇਹਦੇ ਗੁੜ ਗੁੜ ਉਹਦੇ ਵਿੱਚ ਗੁੜ ਹੈ, ਉਹਦੇ 'ਚ ਤਾਂ ਗੁੜ ਹੈ ਪੁੱਤ, ਆਪਾਂ ਉੱਥੇ ਪੀਉਂਗੇ।
ਉਹਦਾ ਪੁੱਤ ਗੰਦ ਦੇ ਦੇ ਥੋੜਾ ਜਿਹਾ ਕਰਨਾ, ਆ ਜਾ ਉਰੇ ਥੋੜਾ ਜਿਹਾ ਦੇ ਦੇ, ਉਹ ਕੋਈ ਨਹੀਂ ਜਿਹੇ ਜਿਹਾ ਹੈਗਾ ਦੇ ਦੇ ਯਾਰ, ਆ ਜਾ
ਹੈਂ ਹੋ ਆਪਾਂ ਉੱਥੇ ਪੀਉਂਗੇ। ਹੋ ਹੋ ਚੁਪਰੀਤ ਚੁੱਪ ਓਏ,
ਇਹਦੇ 'ਚ ਪਾ ਦੇ ਬਸ, ਇਹਦੇ 'ਚ ਪਾ ਦੇ ਤੂੰ, ਨਹੀਂ ਫਿਰ ਇੱਥੇ ਟੀ ਟੀ ਸ਼ੁਰੂ ਹੋ ਜਾਣੀ ਬਸ। ਲੈ ਪੀ ਲੈ, ਉਧਰ ਮੂੰਹ ਆ ਕੇ ਵੀਰ ਆ ਜਾ।
ਆ ਇੱਧਰ ਮੂੰਹ ਕਰ ਲੈ ਮੇਰੇ ਪੁੱਤ। ਹਾਏ ਵੇ ਕਿੰਨਾ ਜੋ ਨਾ ਕਾਕਾ ਕਿਆ ਪੀਂਦਾ ਏ। ਹੈਂ ਹੋ
ਲੈ ਇਹਦਾ ਕਹਿੰਦੀ ਪਾਪਾ ਨੇ ਕਹਿੰਦੀ ਮੇਰੇ ਕਹਿੰਦੀ ਚਿੱਟਾ ਕੁੜਤਾ ਪਜਾਮਾ ਪਾਇਆ, ਕਰਨ ਨੇ ਵੀ ਪਾਇਆ, ਕਹਿੰਦੀ ਮੈਂ ਵੀ ਉਹੀ ਪਾ ਕੇ ਜਾਣਾ, ਨਹੀਂ ਮੈਂ ਕਹਿੰਦੀ ਜਾਣਾ ਨਹੀਂ, ਰੋ ਰੋਣ ਲੱਗ ਗਈ।
ਹਾਂ ਹਾਂ
ਫਿਰ ਸੰਦੀਪ ਵੀ ਵਿਚਾਰੀ ਸੱਸੋ ਪੰਜ ਪੈ ਗਈ, ਕਹਿੰਦੀ ਹੁਣ ਕਰਾਂ ਤਾਂ ਕਰਾਂ ਕਿਆ ਮੈਂ, ਵੀ ਇਹਨੂੰ ਚਿੱਟਾ ਕੁੜਤਾ ਪਜਾਮਾ ਕਿੱਥੇ ਤੇ ਲਿਆਵਾਂ ਮਾਂ, ਹੁਣ ਜਿਹੜੀ ਵਰਦੀ ਹੈ ਭਾਈ ਇਹਦੀ ਸਕੂਲ ਵਾਲੀ ਉਹੀ ਪਾ ਦੇ।
ਹਾਂ।
ਇੱਕ ਗੱਲ ਆ, ਇਹ ਦੋ ਦਿਨ ਹੁਣ ਮੇਰੇ ਨਾਲ ਗੁਰਦੁਆਰੇ 'ਚ ਜਾਂਦੀ ਰਹੀ, ਇਹਨੇ ਜਾਣਾ ਆਪਣੀਆਂ ਚੱਪਲਾਂ ਖੋਲ੍ਹ ਕੇ ਚੱਕ ਕੇ ਨਾ ਉਹਦੇ 'ਚ ਰੱਖਦੀ ਆ ਉੱਪਰ ਰੈਕ 'ਚ, ਹੈਂ ਆਉਣ ਲੱਗੀ ਚੱਕ ਕੇ ਪਾਉਂਦੀ ਉਹਨਾਂ ਨੂੰ।
ਹੂੰ ਚੱਕ ਕੇ ਉਹਦੇ ਵਿੱਚ ਰੱਖਦੀ ਆ। ਮੇਰੇ ਘਰ ਵੀ ਗਈ ਸੀ ਕੱਲ। ਹਾਂ ਹਾਂ
ਤੇ ਚੱਲ ਇੱਕ ਗੱਲ ਹੈਗੀ ਆ, ਚੰਗੇ ਸਕੂਲਾਂ ਦੀ ਸਿੱਖਿਆ ਦਾ ਫਰਕ ਤਾਂ ਹੁੰਦਾ ਹੀ ਥੋੜ੍ਹਾ ਬਹੁਤਾ।
ਹੂੰ
ਜਦ ਉੱਥੇ ਗੁਰਦੁਆਰੇ 'ਚ ਬਹਿੰਦੀ ਨਹੀਂ, ਹੁਣ ਨਿਆਣੇ ਇਹ ਉਮਰ ਦੇ, ਇਹਦੇ ਜਿਹੜੇ ਇਹਦੀ ਉਮਰ ਦੇ ਨਿਆਣੇ ਆ ਉਹ ਨੱਠ ਭੱਜ ਕਰਦੇ ਆ, ਕਦੇ ਕੋਈ ਕਿੱਧਰ ਨੂੰ ਭੱਜਦਾ, ਇਹ ਉੱਥੇ ਬਹਿ ਜਾਂਦੀਆਂ ਹੱਥ ਜੋੜ ਕੇ ਜਾ ਕੇ ਗੋਦੀ ਦੇ ਵਿੱਚ।
ਹੂੰ ਇਹ ਫਰਕ, ਇਹ ਫਰਕ।
ਨਹੀਂ ਇਹ ਉਹਨਾਂ ਦੇ ਮਗਰ ਲੱਗ ਕੇ ਇਹ ਵੀ ਜਾਵੇ ਨੱਠ ਭੱਜ ਕਰੇ।
ਹੂੰ
ਜਦ ਗੁਰਦੁਆਰੇ 'ਚ ਹੁਣ ਸ਼ਾਮ ਟਾਈਮ ਰਹਿਰਾਸ ਸਾਹਿਬ ਸ਼ੁਰੂ ਹੁੰਦੀ ਹੈ, ਉੱਥੇ ਜੈਕਾਰਾ ਲੱਗਦਾ ਹੈ, ਫਤਿਹ ਬੁਲਾਉਂਦੇ ਆ, ਇਹ ਨਾਲ ਬੁਲਾਉਂਦੀ ਜਦੇ ਉਸੇ ਟਾਈਮ ਜਦੇ ਬੋਲਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੂੰ ਇਹ ਵੀ ਗੱਲ ਹੈਗੀ ਹੈ। ਹੂੰ ਇਹ ਤਾਂ ਗੱਲ ਹੈਗੀ ਓ ਹੈਗੀ ਹੈ।
ਹਾਂ ਬਾਕੀ ਹੁਣ ਉਹ ਕਹਿੰਦੇ ਵੀ ਪੜ੍ਹਾਈ ਦੀਆਂ ਤਾਂ ਔਨਲਾਈਨ ਕਲਾਸਾਂ ਲੱਗਣੀਆਂ ਨਹੀਂ ਹੈਗੀਆਂ, ਵੀ ਜਿਹੜੀ ਇਹਦੀਆਂ ਆਪਣੀਆਂ ਗੁਰਬਾਣੀ ਦੀਆਂ ਮਤਲਬ ਸਵੇਰ ਟਾਈਮ ਨਿਤਨੇਮ ਕਰਨਾ, ਉਹਦੀਆਂ ਕਲਾਸਾਂ ਔਨਲਾਈਨ ਜ਼ਰੂਰ ਲਵਾਓ।
ਹਾਂ ਹੂੰ
ਇਹ ਮੈਡਮ ਜੀ ਅੜੀ ਬੈਠੀ ਹੈ ਉਹ ਤੇ ਨਾ ਇੱਕ ਉਹ ਤੇ ਚਾਰ ਦਿਨ ਪੰਜ ਦਿਨ ਪਹਿਲਾਂ ਨਾ ਇਹਨਾਂ ਦੇ ਸਕੂਲ 'ਚ ਇੱਕ ਉਹ ਕਰਾਈ ਸੀ
ਹੂੰ ਮੈਂ ਲਾਉਣਾ ਨਹੀਂ। ਹਾਂ
ਹੋਰ
ਉਹਨਾਂ ਨੇ, ਮੈਨੂੰ ਵੀਡੀਓ ਵੀ ਭੇਜੀ ਸਕੂਲ 'ਚੋਂ,
ਹਾਂ
ਪਾਪਾ ਹੋਰ ਹੋਰ
ਹਾਂ ਜਾਂ ਮੰਮਾ ਤੇ ਲਿਆ ਜਾ ਕੇ ਉਹ ਤੇ ਕਰ ਐਕਟੀਵਿਟੀ ਕਰਾਈ ਵੀ ਮੈਡਮ ਦੇ ਅੱਖਾਂ 'ਚੋਂ ਖੂਨ ਜਾਂ ਉਹ ਬੰਨ੍ਹ ਕੇ ਨਾ
ਐਕਟੀਵਿਟੀ, ਕੋਈ ਐਕਟੀਵਿਟੀ।
ਲੰਡਾ ਨਹੀਂ ਕਰਨ।
ਹੂੰ
ਬਣਾ ਕੇ ਦੂੰਗਾ ਪੁੱਤ ਮੈਂ। ਤੇ ਇਹ ਕਹਿੰਦੀ ਉਹਨਾਂ ਨੇ ਅੱਖਾਂ ਪਰ ਬੰਨ੍ਹ ਕੇ ਨਾ ਕਾਟਨ ਜੀ ਉਹਦੇ ਪਰ ਲਾਲ ਸਿਆਹੀ ਜੀ ਗੇਰ ਕੇ ਨਿਆਣਿਆਂ ਨੂੰ ਦਿਖਾਇਆ ਵੀ ਜੇ ਤੁਸੀਂ ਮੋਬਾਇਲ ਦੇਖੋਗੇ ਤਾਂ ਮੈਮ ਦੀਆਂ ਅੱਖਾਂ ਖਰਾਬ ਹੋ ਗਈਆਂ, ਜੇ ਹੋ ਗਿਆ ਫਲਾਣਾ ਹੋ ਗਿਆ।
ਹੂੰ
ਹੁਣ ਆਹ ਚਾਰ ਕੁ ਦਿਨ ਲਿਖੇ ਆ ਸਰਕਾਰ ਵੱਲ ਤੇ ਚਲੋ ਹਦਾਇਤਾਂ ਆ ਗਈਆਂ, ਕਰਦੇ ਤਾਂ ਚਲੋ ਭਲੇ ਵਾਸਤੇ ਹੀ ਹੈ ਵੀ ਬੱਚੇ ਸਕੂਲ ਬੰਦ, ਕਾਲਜ ਯੂਨੀਵਰਸਿਟੀਆਂ ਸਾਰਾ ਕੁਝ ਬੰਦ ਕਰਤਾ।
ਹੂੰ
ਹੁਣ ਮੈਡਮ ਕਹਿੰਦੀ ਵੀ ਇਹਦੀ ਔਨਲਾਈਨ ਕਲਾਸ ਲਵਾਇਆ ਕਰੋ ਵੀ ਉਹਦੀ ਮੋਬਾਇਲ ਨਾਲ।
ਹੂੰ ਹਾਂ ਉਹੀ ਮੋਬਾਈਲ ਗੱਲ।
ਇਹ ਹੁਣ ਮੋਬਾਇਲ ਦੇਖਦੀ ਕਹਿੰਦੀ ਵੀ ਮੈਮ ਨੇ ਮੈਨੂੰ ਮਨਾ ਕਰਿਆ ਵੀ ਅੱਖਾਂ ਫੁੱਟ ਜਾਂਦੀਆਂ।
ਹਾਂ
ਹੈਂ ਫਿਰ ਹੁਣ ਧੱਕੇ ਨਾਲ ਮੈਂ ਕੱਲ੍ਹ ਪਰਸੋਂ ਬਿਠਾਈ, ਰੋਣੇ ਲੱਗ ਗਈ।
ਹੂੰ
ਵਿੱਚੇ ਨਿਤਨੇਮ ਕਰਦੀ ਰੋਣ ਲੱਗ ਗਈ। ਮੈਂ ਮੈਂ ਇਹਨੂੰ ਪੁੱਛੀ ਵੀ ਜਾਵੇ ਇਹਦੀ ਵੀ ਸ਼ੁਭਰੀਤ ਕੀ ਹੋ ਗਿਆ, ਸ਼ੁਭਰੀਤ ਕੀ ਹੋ ਗਿਆ।
ਹੂੰ।
ਫਿਰ ਸੰਦੀਪ ਨੇ ਮੈਡਮ ਨੂੰ ਫੋਨ ਕਰਿਆ ਵੀ ਵੀ ਇੱਦਾਂ ਕਰਕੇ ਗੱਲ ਹੋਈ ਵੀ ਇਹ। ਹਾਂ ਹਾਂ
ਦੱਸਦੀ ਆ ਵੀ ਸਾਨੂੰ
ਲੈ ਕੇ ਆਈ।
ਨਾ ਮੈਮ ਨੇ ਕਿਆ ਕਹਿਤਾ ਵੀ ਮੋਬਾਈਲ ਦੇਖਣਾ ਨਹੀਂ? ਹਾਂ, ਕਿਆ ਹੋ ਜਾਂਦਾ ਮੋਬਾਈਲ ਦੇਖਣ ਨਾਲ?
ਕਿਆ ਕਿਆ ਹੋ ਜਾਂਦਾ ਮੋਬਾਈਲ ਦੇਖ ਕੇ, ਦੱਸ ਕਿਆ
ਹੈਂ, ਉਧਰ ਨੂੰ ਦੱਸ ਕਿਆ ਹੋ ਜਾਂਦਾ?
ਮਾਤਾ ਖਾ ਲੈਣਾ
ਕਿਆ ਖਾਣਾ ਪੀਣਾ ਹੈ?
ਆਹ ਖਾਣਾ ਪੀਣਾ ਹੁੰਦਾ ਪੁੱਤ।
ਆ ਪੀਣਾ ਮੈਂ।
ਫਿਰ ਮੈਡਮ ਨੂੰ ਮੈਡਮ ਕਹਿੰਦੀ ਪਤਿਆ ਪਤਿਓ ਕੇ ਜੀ ਇਹਨੂੰ ਥੋੜ੍ਹਾ ਜਿਹਾ ਪਿਆਰ ਨਾਲ ਹੈਂਡਲ ਕਰੋ ਵੀ ਇਹ ਕਲਾਸ ਲਾਉਣ ਤਾਂ ਜ਼ਰੂਰੀ, ਵੀ ਜੋ ਬੱਚੇ ਨੇ ਥੋੜ੍ਹਾ ਬਹੁਤਾ ਸਿੱਖਿਆ ਚਾਰ ਪੰਜ ਦਿਨ ਘਰ ਰਹਿਣ ਨਾਲ ਵੀ ਫਿਰ ਬੱਚੇ ਨੇ ਫਿਰ ਭੁੱਲ ਜਾਣਾ।
ਹੂੰ ਹੂੰ।
ਚਲੋ।
ਉਹ ਬੱਲੇ, ਐਨੇ ਨਹੀਂ, ਚੱਲ ਐਨੇ ਨਹੀਂ।
ਚਲੋ ਕਿਆ ਕਰੀਏ, ਲੈ ਆਏ ਨਹੀਂ ਪੁੱਤ, ਤੇਰੇ ਤੇ ਨਹੀਂ ਨਿਚੋੜ ਆਉਣਾ, ਮੈਂ ਨਿਚੋੜਦਾ ਇਹਨੂੰ। ਆ ਲੈ ਹਟ ਪਿੱਛੇ ਨੂੰ ਹੋ ਜਾ, ਉੱਪਰ ਛਿੱਟੇ ਪੈ ਜਾਣੇ ਤੁਹਾਡੇ ਚਿੱਟੇ ਕੁੜਤੇ ਪਜਾਮਿਆਂ ਦਾ ਪੰਗਾ ਹੀ ਹੈ।
ਹਾਂ
ਤੁਸੀਂ ਉੱਥੇ ਲੰਗਰ ਛਕਣ ਲੱਗਿਆ ਨੇ ਵੀ ਆਹੀ ਕੁਛ ਕਰਨਾ।
ਬਾ ਉੱਥੇ ਤਾਂ ਲਿਬੜਨੇ ਲਿਬੜਨੇ ਆ, ਕੋਈ ਹੱਕ ਨਹੀਂ ਆਦਾ।
ਆਣ ਹੁੰਦਾ। ਮੈਂ ਇੱਕ ਵਾਰ ਕਿੱਥੇ ਮੇਰੇ ਦਿਮਾਗ 'ਚ ਪਤਾ ਗੱਲ ਕਿੱਥੋਂ ਦੇ ਬੈਠੀ,
ਹੂੰ
ਅਸੀਂ ਕਰਮਜੀਤ ਦੀ ਭੈਣ ਦਾ ਵਿਆਹ ਤਾਂ ਉੱਥੇ ਬੈਠੇ ਤਿੰਨ ਚਾਰ ਜਣੇ, ਮੈਂ ਵੀ ਕੁੜਤਾ ਪਜਾਮਾ ਪਾਇਆ ਵਾ ਤਾਂ, ਪ੍ਰਿਤਪਾਲ ਨੇ ਵੀ, ਉੱਧਰ ਸਰ ਨੇ ਚਾਚੇ ਨੇ ਵੀ।
ਹੂੰ। ਆ ਲੈ। ਹੂੰ
ਚੱਲ ਅਸੀਂ ਬੈਠੇ ਗੱਲਾਂ ਐਂ ਕਰਦੇ ਤੇ ਜੇ ਵੀ ਚਿੱਟੇ ਕੁੜਤੇ ਪਜਾਮੇ ਨੂੰ ਆਣ ਹੁੰਦੇ ਵੀ ਥੋੜ੍ਹਾ ਜਿਹਾ ਬਚਾ ਕੇ।
ਹੂੰ।
ਹੈਂ, ਸਰ ਨੇ ਚਾਚੇ ਕੋਲ ਮਨਚੂਰੀਅਨ ਵਾਲਾ ਆਇਆ ਇੱਕ, ਕਹਿੰਦਾ ਇਹ ਖਾਣਾ ਹੈ ਖਾ ਲਵਾਂ? ਮਾਂ ਚਾਚੇ ਇੱਕ ਅੱਧਾ ਪੀਸ ਖਾ ਸਕਦਾ ਤੂੰ ਖਾ ਲੈ। ਹੈਂ, ਉਹਨੇ ਭਾਈ ਪਹਿਲੀ ਸਲਾਈ ਜੀ 'ਚ ਫਸਾਇਆ ਸਾਲਾ, ਉਹ ਮੂੰਹ ਤੱਕ ਤਾਂ ਗਏ ਨਹੀਂ, ਨਿਕਲ ਗਿਆ ਸਿੱਧਾ ਕੁੜਤੇ ਪਜਾਮੇ ਪਰ, ਉੱਥੇ ਤੇ ਲਿਬੜ ਗਿਆ ਉਹ ਧੋਣ।
ਓਹੋ।
ਬਾ ਉਹ ਗੱਲ ਸਾਲੀ ਦਿਮਾਗ 'ਚ ਬਹਿ ਗਈ ਵੀ ਕੁੜ ਚਿੱਟੇ ਕੁੜਤੇ ਪਜਾਮੇ ਨੂੰ ਆਣ ਹੁੰਦੀ ਹੈ, ਇਹਦੇ ਪਰ ਦਾਗ ਲੱਗਣਾ ਹੀ ਲੱਗਣਾ, ਜਿੰਨਾ ਬੰਦਾ ਬਚਾਊਗਾ ਉਨਾ ਹੀ ਉਨਾ ਹੀ ਪੰਗਾ।
ਹੂੰ।
ਕਿਆ ਪਤਾ।
ਮੈਂ ਤਾਂ ਬਚਾਣਾ ਹੀ ਨਹੀਂ, ਲੱਗੂਗਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਕਹਿੰਦੇ, ਤੇਰੀ ਦੀਦੀ ਨੇ ਨਹੀਂ ਜਾਣਾ?
ਦੀਦੀ ਦਾ ਦਿਲ ਘਟਦਾ, ਦੀਦੀ ਕਹਿੰਦੀ ਮੇਰਾ ਹੋਰ ਹੌਲ ਪਈ ਜਾਣਾ।
ਆਪਾਂ ਦੇਖੋ ਬਦਾਮ।
ਹੂੰ।
ਹਾਂ
ਪਹਿਲਾਂ ਤਾਂ ਮੈਂ ਵੀ ਜਵਾਬ ਦੇ ਦਿੱਤਾ ਤਾ, ਫਿਰ ਜਾਸਮੀਨ ਕਹਿੰਦੀ ਚੱਲ
ਮੰਮਾ ਨੂੰ ਠਾਲ ਲਿਆ ਕਰ, ਚੱਲ।
ਮੰਮਾ,
ਮੇਰੀ ਨਾਲ।
ਹੂੰ
ਮੰਮੀ ਆ ਮੈਂ ਨਹੀਂ ਉੱਠਣਾ ਤਾਂ।
ਬਸ ਉੱਠਣਾ ਨਹੀਂ ਹੈਗਾ ਮੰਮੀ ਨੇ, ਰਹਿਣ ਦੇ, ਕੋਈ ਫਾਇਦਾ ਨਹੀਂ ਹੈਗਾ।
ਆ ਦੇਖੋ
ਹੂੰ।
ਉਹਦੇ ਹੌਲ ਪੈਂਦਾ,
ਇਹ ਕਿ ਹਾਂ
ਹਾਂ, ਕਿਆ ਪਾਣੀ ਉਹ ਲੈ।
ਹਾਂ
ਹਾਂ,
ਬਣੂਗਾ ਬਣੂਗਾ।
ਕਿਆ ਕਿਆ ਬਣੂਗਾ ਇਹਦੇ ਨਾਲ, ਕਿਆ ਬਣਾਉਂਗੀ ਤੂੰ?
ਇਹਨੇ ਕਹ ਕਰਾਂ ਘੋਲਣਾ ਉਹਨੇ ਵਿੱਚ ਦੇਖੀ ਪਾ ਕੇ ਇਹ ਲੈ।
ਲੈ
ਨੂੰ ਉਹ ਉਹ ਤਾਂ
ਇਹਨੇ ਲਿਬੜ ਕੇ ਜਾਣਾ।
ਬਾਈ ਮੈਂ ਚੱਲਿਆ ਜੀ।
ਇਹਦੇ ਚ ਇਹਦੇ ਚ ਪਾ
ਡੈਡੀ, ਮੈਂ ਚੱਲਦਾ ਹਾਂ।
ਆ
ਬਟਨ ਤਾਂ ਲਾ ਲਾ ਪੁੱਤ, ਅਜਾ
ਆ ਆ ਰੱਖ ਦੇ, ਆ ਰੱਖ ਦੇ,
ਹਾਂ,
ਮੋੜ ਲਾ ਬਾਹਾਂ। ਲੈ ਮੈਂ ਬਾਹਾਂ ਮੋੜਾਂ?
ਲੈ ਬਟਨ ਲਾ ਦੋ, ਲਾ ਦੋ।
ਨਹੀਂ, ਬਾਹਾਂ ਮੋੜਦੀ ਆਂ, ਗਰਮੀ ਆ।
ਲਾ ਦੇ ਤੇ ਲਾ ਦੇ ਜਾ ਕੇ।
ਉਹ ਲਾ ਦੇ ਯਾਰ ਕਿਤੇ ਨਹੀਂ। ਹਾਂ
ਇਹਨੇ ਫੇਰ ਖੋਲ ਲੈਣੇ ਬਟਨ।
ਆਏ ਨਾ।
ਹੂੰ।
ਕੋਈ ਨੀ ਖੋਲ ਲੂਗਾ ਫਿਰ, ਉੱਥੇ ਖੋਲ ਲੂਗਾ ਜਾ ਕੇ, ਕੋਈ ਚੱਕਰ ਨਹੀਂ।
ਮੈਂ ਪਤਾ ਕਾਹਤੇ ਕਹਿਣਾ, ਥੱਲੇ ਨੂੰ ਆਣੇ ਫਿਰ ਤੇ
ਨਹੀਂ ਆਉਂਦੀਆਂ ਹੁੰਦੀਆਂ ਜਿਹੜੀ ਮੈਂ ਮੋੜਨੀ,
ਆ ਜਾਣਾ। ਲੈ,
ਸਹੀ ਗੱਲ ਆ ਫਿਰ।
ਤੈਨੂੰ ਮੋੜਨ ਦਾ ਨਹੀਂ ਪਤਾ।
ਮਾਸੀ ਨੇ ਨਹੀਂ, ਮਾਸੀ ਨੇ ਫੈਵਿਕਵਿਕ ਲਾ ਦੇਣੀ ਸੀ।
ਵੈਸੇ ਇਹਨੇ ਕਰਨੇ ਸੇਵਾ ਬਹੁਤ ਕਰੀ ਵੀ ਦੋ ਦਿਨ।
ਅੱਛਾ।
ਇੱਕ ਦਿਨ ਤਾਂ ਮੇਰੇ ਤੇ ਇਹਦੀ ਸੇਵਾ ਹੋ ਗਈ ਪਹਿਲੇ ਦਿਨ ਤਾਂ, ਜਿੱਦਣ ਅਖੰਡ ਪਾਠ ਖੁੱਲਿਆ ਤਾਂ ਹੈਂ, ਤੇ ਉਹਦੇ ਬਾਅਦ ਉੱਦਣ ਸ਼ਾਮ ਨੂੰ ਨਹੀਂ, ਕੱਲ੍ਹ ਸਾਰਾ ਦਿਨ ਉਹ ਗੁਰਦੁਆਰੇ 'ਚ ਸੇਵਾ ਕਰਦਾ ਰਿਹਾ, ਲੰਗਰ ਵਰਤਾਇਆ ਇਹਨੇ, ਨੱਠ ਭੱਜ ਕੇ ਐਨ।
ਹੂੰ ਹੂੰ। ਫਿਰ ਹੁਣ ਸੁਣ ਮੇਰੀ ਗੱਲ।
ਉਰੇ ਆ
ਜਵਾਨ ਹੋ ਗਿਆ ਹੁਣ, ਇਹ ਵਾਸਤੇ ਰਿਸ਼ਤਾ ਰੁਸ਼ਤਾ ਵੀ ਦੇਖਣਾ ਸੀ।
ਹਾਂ, ਕਿਉਂ?
ਨੋ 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 ਨੋ, ਕਿਆ ਹੁੰਦਾ? ਕੰਮ ਨਹੀਂ ਹੁੰਦਾ ਸਾਤੇ।
ਹਾਂ, ਦੋਹੇ ਜਣੀਆਂ ਬਿਮਾਰੇ ਰਹਿਣ ਲੱਗ ਗਈਆਂ ਜੀ।
ਹਾਂ
ਆ ਸਵੇਰ ਦੀ ਮੇਰੇ ਮਗਰ ਪਈ ਵੀ, ਕਹਿੰਦੀ ਆਟਾ ਗੁੰਨ ਦੋ। ਕਹਿੰਦੀ ਜਿੱਦਣ ਮੈਂ ਬਿਮਾਰ ਹੁੰਦੀ ਮੇਰੇ ਨਾਲ ਕੰਮ ਹੀ ਨਹੀਂ ਕਰਾਉਂਦੇ, ਕਹਿੰਦੀ ਜਿੱਦਣ ਦੀਦੀ ਬਿਮਾਰ ਹੁੰਦੀ ਉਦਣ ਭੱਜ ਭੱਜ ਕੇ ਕੰਮ ਕਰਦੇ ਆ।
ਹਾਂ
ਆ ਗੱਲ ਨਹੀਂ ਕਿਹਾ ਮੈਂ।
ਇਹੋ ਜਿਹੀਆਂ ਗੱਲ ਇਹੋ ਜਿਹੀਆਂ ਗੱਲਾਂ ਕਹਿ ਇਹੋ ਜਿਹੀਆਂ ਗੱਲਾਂ ਕਹੇ ਮੈਨੂੰ। ਉਹ ਕਿਆ ਬਣਾ ਦਵਾਂ? ਇਹਦੇ 'ਚ ਪਾਣੀ ਲੈ ਕੇ ਆ ਰਿਹਾ ਉੱਧਰ ਦੇ ਉਹ।
ਖਟਾਈ ਖਾਣੀ ਇਹਨੇ ਬਸ, ਖਾ ਲੈਣੀ ਨੇ।
ਹਨਾ ਕਾਰਨ ਨੂੰ ਦੇਖ ਲਿਆ ਨਾ, ਹੁਣ ਪੰਗਾ ਇੱਕ ਥੋੜੋ ਆ ਯਾਰ। ਮ, ਪਤਾ ਨਹੀਂ ਹੁਣ ਮੇਰੀ ਤਾਂ ਟੈਨਸ਼ਨਾਂ ਜਿਹੀਆਂ ਸਾਲੀਆਂ ਦਿਮਾਗ ਵਿੱਚ ਘੁੰਮੀ ਜਾਂਦੀਆਂ ਵੀ ਆ ਜਿਹੜਾ ਚੱਲ ਰਿਹਾ ਮਾਹੌਲ ਵਾਹਿਗੁਰੂ ਕਰ ਦੇਵੇ ਨਾ ਠੀਕ ਤਾਂ ਸਭ ਤੋਂ ਵਧੀਆ।
ਹੂੰ ਉਹ ਤਾਂ ਹੈ ਹੀ ਵਾ।
ਕਿਉਂ ਹੁਣ ਸਾਰੇ ਕੰਮਾਂ ਕੰਮਾਂ ਦਾ ਟਾਈਮ ਆ ਸਭ ਪਾਸੇ ਹੀ, ਤੇ ਪਤਾ ਨਹੀਂ ਕਦੇ ਦਿਮਾਗ ਕਿਧਰੇ ਨੂੰ ਘੁੰਮਦਾ, ਕਦੇ ਕਿਧਰੇ ਨੂੰ ਘੁੰਮਦਾ।
ਹਾਂ,
ਇੱਕ ਦੇਖਿਆ, ਨੋਟ ਕਰਿਆ, ਰੱਬ ਰੋਜ਼ ਹੀ ਪੰਜ ਕੁ ਵਜੇ ਜਾਂ ਤਿੰਨ ਕੁ ਵਜੇ ਚੜ ਕੇ ਆ ਜਾਂਦਾ।
ਨਹੀਂ ਰੱਬ ਨਹੀਂ ਬੱਦਲ
ਉਹ ਤਾਂ ਚੱਲ ਹੁਣ ਬੱਦਲ ਆ।
ਬੱਦਲ।
ਹਾਂ, ਇੱਕ ਇੱਕ ਹੋਰ ਪਤਾ ਕਿਆ ਰੀਤ, ਤੈਨੂੰ ਆਹ ਹੀ ਪੀ ਲੈ ਮੈਡਮ, ਕਿੰਨਾ ਖੱਟਾ ਹੋ ਗਿਆ, ਪੀ ਪੀ ਕੇ ਦੇਖੀ ਘੁੱਟ, ਦੇਖੀ ਪੀ ਕੇ ਲੈ, ਉਹੀ ਨਿਚੋੜੀ ਜਾਂਦੀ ਦੂਆ, ਮੈਂ ਇਹਨੂੰ ਫੜਾਈ ਜਾਂਦਾ ਵੀ ਇਹਨੂੰ ਉਹਲੇ ਕਰ ਲਾ ਕਿਤੇ ਬਸ।
ਦੇਖਦਾ ਹੈ ਆਹ ਕੱਪੜੇ ਹੱਥ ਖਰਾਬ ਆ ਤੇਰੀ ਕਿੰਨਾ ਘਟਾ ਆ।
ਪਤਾ ਕਿਆ ਚੱਕਰ ਆ, ਜੇ ਹੁਣ ਵਿੱਚ ਜੇ ਬਹੁਤ ਅਫਵਾਹਾਂ ਫੈਲ ਰਹੀਆਂ ਵੀ ਫਲਾਣੀ ਜਗ੍ਹਾ ਡਰੋਨ ਆ ਗਿਆ, ਫਲਾਣੀ ਜਗ੍ਹਾ ਬੰਬ ਗਿਰ ਗਏ, ਉਹ ਹੋ ਗਿਆ, ਫਲਾਣਾ ਹੋ ਗਿਆ।
ਆ। ਹਾਂ, ਨੁਕਸਾਨ ਹੋਇਆ, ਇਹੋ ਜਿਹੀ ਗੱਲ ਨਹੀਂ।
ਹੈਂ ਨਹੀਂ ਚੱਲ ਇੱਕ ਇੱਕ ਗੱਲ ਹੈ, ਮੈਂ ਆਪਣੇ ਮੇਰੀ ਸੋਚਣੀ ਹੈ ਵੀ ਜਾਂ ਜਿਹੜੇ ਉਹ ਹੁੰਦੇ ਕਿਹੜੇ ਉਹ ਸਾਲੇ ਰਡਾਰ ਹੁੰਦੇ ਆ, ਰਡਾਰ ਜ਼ਿਆਦਾ ਇੰਨੇ ਉੱਪਰ ਕਿੰਨੇ ਕਿਲੋਮੀਟਰ ਉੱਪਰ ਜਹਾਜ਼ ਉੱਡਦਾ ਹੁੰਦਾ ਹੈ, ਹੈਂ ਉਹਨਾਂ ਨੂੰ ਕੈਪਚਰ ਕਰਦਾ, ਉਹ ਸਾਰਾ ਕੁਛ ਦੱਸਦਾ ਵੀ ਕਿੰਨਾ ਫਲੈਟ ਨੰਬਰ ਆ, ਕਿਆ ਹੈ ਕਿਆ ਨਹੀਂ, ਉਹ ਸਾਰਾ ਕੁਛ ਉਹ ਉਹਦੇ ਸਿਸਟਮ 'ਚ ਆ ਜਾਂਦਾ ਵੀ ਇਹ ਚੀਜ਼ ਅਸਮਾਨ 'ਚ ਚੱਲ ਰਹੀ ਹੈ।
ਹਾਂ ਹੂੰ ਰਡਾਰ ਦੇ, ਹਾਂ ਹਾਂ
ਤਾਂ ਹੁਣ ਕੱਲ੍ਹ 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 ਪਰਸੋਂ ਜੋ ਰੌਲਾ ਪਿਆ ਵੀ ਜਲੰਧਰ ਆ ਕੇ ਮਝੈਲ ਗਿਰ ਗਈ ਜੀ, ਡਰੋਨ ਨਾਲ ਮਝੈਲ ਆਈ, ਸੌ ਕਿਲੋਮੀਟਰ ਕਿਵੇਂ ਮਝੈਲ ਆ ਗਈ, ਕਿਵੇਂ ਡਰੋਨ ਆ ਗਿਆ ਸਾਲਾ, ਉਹਨੂੰ ਵੀ ਤਾਂ ਕੋਈ ਉਹਨੂੰ ਜੀ ਪੀ ਐਸ ਨਾਲ ਕੋਈ ਐਕਟੀਵੇਟ ਚਲਾ ਹੀ ਰਿਹਾ ਤਾਂ ਡਰੋਨ ਨੂੰ ਵੀ ਤਾਂ, ਡਰੋਨ ਕਿਹੜੇ ਆਪਣੀ ਮਰਜ਼ੀ ਨਾਲ ਉੜ ਕੇ ਆ ਰਿਹਾ ਤਾਂ,
ਹੂੰ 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 ਹੂੰ
ਉਹ ਉਹ ਵੀ ਤਾਂ ਕਿਸੇ ਉਹਨਾਂ ਰਿਡੈਕਟਰ ਨੇ ਕੈ ਕੈਚ ਕਰੀ ਨਹੀਂ, ਸਮਝ ਨਹੀਂ ਲੱਗਦੀ। ਜਲੰਧਰ ਫੋਨ ਕਰਕੇ ਪੁੱਛਿਆ, ਹੈਂ ਉਹ ਕਹੀ ਜਾਂਦੇ ਜੀ ਬੰਗਿਆ ਕੋਲ ਗਿਰਿਆ, ਜਾਂ ਬੰਗਿਆ ਫੋਨ ਕਰਕੇ ਪੁੱਛਿਆ ਜੀ, ਉਹ ਕਹੀ ਜਾਂਦੇ ਬਿਆਸ ਕੋਲ ਗਿਰ ਗਿਆ, ਹੈਂ ਜਾਂ ਬਿ- ਬਿਆਸ ਫੋਨ ਕਰਿਆ, ਬਿਆਸ ਕਹਿੰਦੇ ਜੀ ਉਹ ਗਿਰ ਗਿਆ ਉੱਥੇ ਤੇਰੇ ਫਿਰੋਜ਼ਪੁਰ ਸਾਈਡ ਗਿਰ ਗਿਆ।
ਹਾਂ, ਇੱਕ ਨੂੰ ਦੱਸੀ ਜਾਂਦੇ। ਹਾਂ
ਫਿਰੋਜ਼ਪੁਰ ਸਾਈਡ ਫਿਰ ਜਿ- ਜਿਨ੍ਹਾਂ ਤੇ ਪਾਲਕੀ ਲੈ ਕੇ ਆਏ ਤੇ ਉੱਥੇ ਇੱਕ ਤੁਹਾਨੂੰ ਸਰਦਾਰ ਜੀ ਮਿਲੇ ਤੇ ਨਿਸ਼ਾਨ ਸਿੰਘ ਜੀ, ਹੈਂ ਉਹਨਾਂ ਨਾਲ ਮੈਂ ਫੋਨ ਪਰ ਗੱਲ ਕਰੀ, ਉਹ ਕਹਿੰਦੇ ਸਾਡੇ ਇੱਕ ਨੁਕਸਾਨ ਹੋਇਆ ਤਾਂ ਹੈਗਾ, ਇੱਕ ਪਰਿਵਾਰ ਦੇ ਹੋਇਆ ਵੀ ਗੱਡੀ ਦੇ ਉੱਪਰ ਗਿਰਿਆ ਕੋਈ ਮਝੈਲ ਗਿਰੀ ਆ, ਰੱਬ ਜਾਣੇ ਹੁਣ ਕਿਆ ਹੋਇਆ ਕਿਆ ਨਹੀਂ, ਵੀ ਵੀਹ ਕੁ ਕਿਲੋਮੀਟਰ ਆ ਵੀ ਜਰੇ ਇਲਾਜ ਆ ਉਹ ਪਰਿਵਾਰ ਸਾਰਾ ਹੀ, ਵੀ ਜਿਹੜੀ ਉਹਨਾਂ ਦੀ ਬੀਬੀ ਭੈਣ ਮਾਤਾ ਕੋਈ ਵਿਚਾਰੀ ਫੱਟੜ ਹੋਈ ਸੀ ਵੀ ਉਹ ਥੋੜ੍ਹੀ ਜਿਹੀ ਜ਼ਿਆਦਾ ਸੀਰੀਅਸ ਹੈ, ਵੀ ਉੱਦਾਂ ਸਾਡੇ ਸੁੱਖ ਸ਼ਾਂਤੀ ਹੈ, ਹੋਰ ਕੁਛ ਕੋਈ ਚੱਕਰ ਨਹੀਂ ਹੈਗਾ।
ਹਾਂ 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 ਹੂੰ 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 ਹੂੰ
ਐਕਣੇ ਵੀ ਉਹ ਉਰੇ ਤੇ ਉੱਧਰ ਨੂੰ ਕਹੀ ਜਾਂਦੇ ਵੀ ਉੱਥੇ ਹੋ ਗਿਆ, ਉੱਥੇ ਤੇ ਇੱਧਰ ਨੂੰ ਕਹੀ ਜਾਂਦੇ ਆ, ਕੌਂ ਤੇ ਫੰਗ, ਫੰਗ ਤੇ ਇੱਲ, ਆਹ ਲੱਛਣ ਜ਼ਿਆਦਾ ਹੋਏ ਵੇ ਥੋੜ੍ਹੇ ਜਿਹੇ, ਇੱਦਾਂ ਦਾ ਸਿਲਸਿਲਾ ਜ਼ਿਆਦਾ ਚੱਲਦਾ।
ਉਧਰ ਉਧਰ ਨੂੰ ਕਹੀ, ਉਧਰ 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 ਨੂੰ ਕਹੀ ਜਾਂਦੇ ਆ। ਹੂੰ
ਬਾਕੀ ਵਾਹਿਗੁਰੂ ਭਾਈ ਸਮੱਤ ਬਖਸ਼ੇ ਜਿਹੜੇ ਕੋਈ ਗਲਤ ਅਨਸਰ ਇੱਦਾਂ ਦੇ ਕੋਈ ਕੰਮ ਕਰ ਰਹੇ ਆ।
ਬਿਲਕੁਲ। ਉਹ ਚਾਹੀਦਾ ਨਹੀਂ, ਠੀਕ ਨਹੀਂ ਹੈਗੀ ਗੱਲ।
ਹਾਂ ਹਾਂ
ਦੇਖੋ ਹੁਣ ਜਦੋਂ ਪਤਾ ਕਿਆ ਗੱਲ ਹੋ ਗਿਆ, ਕੋਈ ਦੁਸ਼ਮਣੀ ਦੇ ਵਿੱਚ ਹੋ ਗਿਆ, ਇੱਕ ਪਿਆਰ ਦੇ ਵਿੱਚ ਹੋ ਗਿਆ, ਕਹਿੰਦੇ ਵੀ ਸ- ਅਮ ਚ- ਲੜਾਈ 'ਚ ਸਾਰਾ ਕੁਝ ਜਾਇਜ਼ ਹੈ।
ਹਾਂ
ਉਹ ਨਹੀਂ ਗਿਣਦੇ ਵੀ ਕੌਣ ਬੇਕਸੂਰ ਹੈ ਜਾਂ ਕਿਆ ਕੁਛ ਹੈ।
ਹਾਂ
ਜਦੋਂ ਇੱਧਰ ਵਾਲਾ ਨੇ ਅਟੈਕ ਉੱਧਰ ਵਾਲਾ ਤੇ ਕਰਨਾ, ਉੱਥੇ ਵੀ ਬੇਕਸੂਰ ਵੀ ਮਾਰੇ ਜਾਣੇ ਆ, ਹਨਾ?
ਹਾਂ
ਉੱਧਰ ਵਾਲੇ ਨੇ ਅਟੈਕ ਕਰਨਾ ਤਾਂ ਇੱਧਰ ਬੇਕਸੂਰ ਮਾਰੇ ਜਾਣੇ।
ਨਾ
ਜਦੋਂ ਜਦ ਸਮਝੌਤਾ ਹੀ ਹੋ ਗਿਆ, ਗੱਲੇ ਨਿਬੜ ਗਈ। ਹੁਣ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਦੁਬਾਰੇ ਫੇਰ ਪੰਗਾ ਪੈ ਗਿਆ।
ਹੂੰ ਨਹੀਂ, ਇੱਕ ਗੱਲ ਹੈ, ਉਹ ਕਿੰਨੇ ਕੁ ਜਣੇ ਹੁਣ ਯਾਰ ਜਿੰਨੇ ਵੀ ਹੈ ਸੀ ਜਿਨ੍ਹਾਂ ਨੇ ਪੁਲਵਾਮਾ 'ਚ ਅਟੈਕ ਕਰਿਆ, ਪੁਲਵਾਮਾ ਹੀ ਸੀ ਨਹੀਂ ਪਹਿਲਗਾਮ 'ਚ, ਹਾਂ
ਹਾਂ, ਪਹਿਲਗਾਮ, ਪੁਲਵਾਮਾ ਵੀ ਇਹੀ ਕੰਮ ਤਾਂ, ਪੁਲਵਾਮਾ ਵਿੱਚ ਵੀ ਇਹੀ ਹੋਇਆ ਤਾਂ।
ਹਾਂ ਪੁਲਵਾਮਾ 'ਚ ਵੀ ਇਹ ਹੋਇਆ ਤਾਂ, ਪਰ ਕਰਨੇ ਵਾਲੇ ਕੁਛ ਕੁ ਬੰਦੇ ਤੇ ਹੁਣ ਭੁਗਤਣਾ ਕਿੰਨੇ ਜਣਿਆਂ ਨੂੰ ਪੈ ਰਿਹਾ।
ਹਾਂ।
ਨਹੀਂ।
ਪੰਜਾਬ ਵੀ ਭੁਗਤ ਰਿਹਾ ਹੈ ਤਾਂ ਉੱਧਰ ਸਾਡਾ ਹੀ ਭਾਈਚਾਰਾ ਪਾਕਿਸਤਾਨ 'ਚ ਉਹ ਵੀ ਭੁਗਤ ਰਹੇ ਆ।
ਮੈਂ ਮੈਂ ਮੈਂ
ਹੂੰ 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 ਹੂੰ
ਡਿਸੀਜਨ ਦੋ ਬੰਦਿਆਂ ਦਾ ਉੱਪਰ,
ਮੈਂ ਮੈਂ
ਹੂੰ
ਇੱਧਰ ਆਪਣਾ ਨਰਿੰਦਰ ਸਿੰਘ ਮੋਦੀ ਆ, ਉੱਧਰ ਉਹਨਾਂ ਦਾ ਪਤਾ ਨਹੀਂ ਪ੍ਰਧਾਨ ਮੰਤਰੀ ਕਿਹੜਾ ਕਿਹੜਾ ਨਹੀਂ। ਹੁਣ ਵਾਹਿਗੁਰੂ ਇਹਨਾਂ ਦੋਹਾਂ ਵੀਰਾਂ ਦੀ ਆਪਸ ਸੁਲ੍ਹਾ ਸੰਮਤੀ ਕਰਾ ਦੇਵੇ।
ਹੂੰ
ਵਿੱਚ ਨੂੰ ਹੁਣ ਰੌਲਾ ਜਿਹਾ ਤਾਂ ਪਿਆ ਤਾਂ ਕੱਲ੍ਹ ਸ਼ਾਮ ਨੂੰ ਵੀ ਡੋਨਲਡ ਟਰੰਪ ਨੇ ਕਰਾਤਾ ਸਮਝੌਤਾ।
ਹੂੰ
ਬਾਕੀ ਉਹ ਤੋਂ ਬਾਅਦ ਦੋ ਘੰਟਿਆਂ ਦੇ ਵਿੱਚ ਵਿੱਚ ਇੱਦਾਂ ਦੀ ਨਿਊਜ਼ਾਂ ਆਉਣ ਲੱਗ ਗਈਆਂ ਵੀ ਉਹ ਜਿਹੜੀ ਉੱਧਰਲੀ ਪਾਕਿਸਤਾਨ ਹੈ ਆਰਮੀ ਹੈ ਵੀ ਉਹ ਪ੍ਰਧਾਨ ਮੰਤਰੀ ਤੋਂ ਵੀ ਬਰਖਲਾਫ ਹੋ ਗਏ।
ਹੂੰ।
ਉਹ ਕਹਿੰਦੇ ਜੀ ਅਸੀਂ ਨਹੀਂ ਪਿੱਛੇ ਹਟਣਾ, ਅਸੀਂ ਐਂ ਨਹੀਂ ਕਰਨਾ, ਪਤਾ ਨਹੀਂ ਕਿੱਦਾਂ ਕਿੱਦਾਂ ਕਿਆ ਯਾਰ।
ਅੱਛਾ।
ਜੇ ਤਾਂ ਜੇ ਤਾਂ ਆਪਾਂ ਨੈਸ਼ਨਲ ਚੈਨਲ ਦੇਖ ਲਈਏ ਨਾ, ਉਹਦਾ ਤਾਂ ਬੰਦੇ ਦਾ ਵੀ ਬੰਦਾ ਪੁੱਠੇ ਨਹੀਂ ਸਕਦਾ।
ਹੂੰ ਹੂੰ।
ਆਏ ਆਏ ਸੋਚੂਗਾ ਵੀ ਹੁਣ ਕਰੀ ਸਾਡੇ ਨਾਲ ਕੁਛ ਆ ਕੇ, ਸਾਡੇ ਗੱਲ ਸਾਡੇ ਨਾਲ ਹੋਣਾ ਆਏ ਕੁਛ ਹੋ ਜਾਣਾ, ਸਾਡੇ ਨਾਲ ਆਹ ਕੁਛ ਹੋ ਜਾਣਾ। ਇਹੋ ਜਿਹਾ ਦਿਮਾਗ 'ਚ ਭਰਿਆ ਪਿਆ ਉਹਨਾਂ ਦੇ। ਜੇ ਹੁਣ YouTube ਖੋਲ੍ਹਦੇ ਨਾ, ਆ ਚੱਲਦਾ ਪੰਜ ਇੱਧਰ ਬੈਠਿਆ ਉਹਨਾਂ ਦੇ ਆਪਣੇ ਉਹਦੇ 'ਚ ਬੰਕਰ ਬਣਾ ਲਏ ਥਲੇ, ਜਿਹੜੇ ਉਹਨਾਂ ਨੇ ਆਪਣੇ ਉਹ ਬਣਾਏ ਹੋਏ ਹੁੰਦੇ ਨਾ ਐਂਕਰਾਂ ਦੇ ਆਪਣੇ ਰੂਮ ਜਿੱਥੇ ਬਹਿ ਕੇ ਉਹਨਾਂ ਨੇ ਐਂਕਰਿੰਗ ਕਰਨੀ ਹੁੰਦੀ ਆ, ਉੱਥੇ ਪੰਜ ਫੌਜੀ ਬਿਠਾ ਲਏ ਪਿਆ, ਹਮਨੇ ਐਸੇ ਕਰ ਦਿਆ ਵੈਸੇ ਕਰ ਦਿਆ, ਦੁੱਖ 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 ਵਿੱਚੇ ਤੋਪਾਂ ਚੱਲਦੀਆਂ ਵਿੱਚ ਹਾਸੀ ਆਉਂਦੀ ਆ।
ਹਾਂ ਹਾਂ ਹਾਂ
ਜਿਹੜਾ ਤਾਂ ਟੈਕਨੀਕਲ ਬੰਦਾ ਸੋਚਦਾ ਹੈ, ਹੈਂ ਉਹ ਬੰਦਾ ਤਾਂ ਹੱਸੂਗਾ ਉਹਨਾਂ ਦੀ ਨਿਊਜ਼ਾਂ ਸੋਚ ਕੇ ਵੀ ਇਹ ਕਰਦੇ ਕਿਆ, ਕਿਆ ਲੱਛਣ ਲੱਗੇ ਵੇ ਦਿਖਾਉਣ।
ਹਾਂ ਹਾਂ।
ਹੈਂ ਜਿਹੜੇ ਬੰਦੇ ਦਾ ਹੁਣ ਅੱਖੀ ਦੇਖੇ ਪਰ ਇਹ ਵਿਸ਼ਵਾਸ ਕਰਨਾ ਵੀ ਜੋ ਉਹਨਾਂ ਨੂੰ ਦਿਖਾਤਾ ਉਹ ਵਿਸ਼ਵਾਸ ਹੈ, ਉਹਨੇ ਵਿਚਾਰੇ ਨੇ ਦਿਲ ਫੜ ਕੇ ਬਹਿ ਜਾਣਾ, ਸਿਰ ਫੜ ਕੇ ਬਹਿ ਜਾਣਾ
ਹੂੰ
ਚੱਲਦੀਆਂ।
ਹੂੰ।
ਵੀ ਗਏ ਹੋਏ ਹੁਣ ਨਹੀਂ ਬਚਦੇ, ਹੁਣ ਤਾਂ ਪਤਾ ਨਹੀਂ ਕਿਆ ਹੋ ਜਾਣਾ,
ਇਹ ਤਾਂ ਹੈ, ਇਹ ਤਾਂ ਹੈ ਹੀ ਹੈ।
ਉਹਲੇ ਲੱਕ ਦਾ ਮੈਂ।
ਹੂੰ
ਹਾਲਾਤ ਇੱਦਾਂ ਦੇ ਹੋਏ ਪਏ ਆ। ਪਰ ਨੱਬੇ ਤੋਂ ਪਚਾਨਵੇਂ ਪਰਸੈਂਟ ਤਾਂ ਨਿਊਜ਼ ਚੈਨਲ ਫੇਕ ਹੀ ਚੱਲ ਰਿਹਾ ਸਾਰਾ ਕੁਝ। ਵੜ ਗਏ ਜੀ ਪਾਕਿਸਤਾਨ ਚ, ਆਹ ਕਰਤਾ, ਫਲਾਣਾ ਕਰਤਾ, ਟਪਕਾਣਾ ਕਰਤਾ ਹੈਂ।
ਹੂੰ।
ਪਰ ਚਲੋ ਵਾਹਿਗੁਰੂ ਅੱਗੇ ਬੇਨਤੀ ਹੈ ਵੀ ਭਾਈ ਇੱਦਾਂ ਦਾ ਕੋਈ ਕਾਰ ਵਿਹਾਰ ਹੋਵੇ ਹੀ ਨਾ, ਹਾਂ ਸਾਰਾ ਕੁਝ ਠੀਕ ਠਾਕ ਰਹੇ।
ਹੋਵੇ ਨਾ, ਠੀਕ ਰਹੇ ਸਾਰਾ ਕੁਝ, ਕਹਿਣ ਦਾ ਮਤਲਬ।
ਕਹਿੰਦੇ ਬੜੇ ਬੜਿਆਂ ਨੇ ਆਪਣਾ ਭੇੜ ਗੱਲਾਂ ਨਾਲ ਭੇੜ ਕਰੀ ਜਾਣੇ, ਪਿਸਣਾ ਤਾਂ ਸਾਡੇ ਵਰਗਿਆਂ ਨੇ ਵਿੱਚ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹਾਂ ਫਿਰ ਉਹ ਨੁਕਸ
ਉਹ ਆਰਡਰ ਦੇਣੇ ਵਾਲਿਆਂ ਨੇ ਕਿਹੜੇ ਆਪਣੇ ਜਵਾਕ ਭੇਜਣੇ ਇੱਥੇ ਨੂੰ ਲੜਨ ਵਾਸਤੇ? ਜਾਂ ਤਾਂ ਆਪਣੀ ਫੈਮਿਲੀ ਨੂੰ ਭੇਜੇ, ਮੇਰੀ ਫੈਮਿਲੀ ਸਭ ਤੋਂ ਮੂਹਰੇ ਜਾਊ।
ਹਾਂ ਹਾਂ
ਆਰਡਰ ਦੇਣਾ ਦੇ ਦੇਣਾ, ਆਪ ਉਹਨਾਂ ਨੇ ਜਹਾਜ਼ ਚੜ੍ਹ ਕੇ ਹੋਰ ਪਾਸੇ ਚਲੇ ਜਾਣਾ ਕਿਤੇ।
ਹਾਂ
ਮਾਤੜ ਦਾ ਮਾਤੜ ਦੇ ਪਿਸ ਜਾਣਾ ਇਹਦੇ ਵਿੱਚ।
ਪਤਾ ਨਹੀਂ ਹੁਣ ਕਿਆ ਬਣਨਾ।
ਚਲੋ ਫਿਰ ਚੱਲੀਏ ਆਪਾਂ ਗੁਜ਼ਰ ਨੂੰ।
ਹਜੇ ਤਾਂ ਇੱਕ ਗੱਲ ਹੈਗੀ ਆ ਆਪਣੇ, ਚਲੋ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਵੀ ਸਾਰਾ ਕੁਝ ਸੁੱਖ ਸ਼ਾਂਤ ਹੈ।
ਚਲੋ, ਆਹ ਰੰਗ
ਉਹ ਤਾਂ ਹੈ ਹੀ ਹੈ,
ਐਦਾਂ ਦਾ ਕੁਛ
ਦਾ ਪਾ ਲਿਆ ਆਪ ਹੀ ਪਾ ਲਿਆ।
ਘੜੀ 'ਚ ਨਹੀਂ ਪਤਾ ਕੁਛ ਨਹੀਂ, ਘੜੀ 'ਚ ਨਹੀਂ ਪਤਾ। ਹੱਥ ਨਹੀਂ ਪੁੱਤ, ਐ ਨਹੀਂ ਕਰਨਾ, ਛੇੜਨਾ ਨਹੀਂ ਇਹਨੂੰ, ਠੀਕ ਹੈ ਨਾ?
ਆਰ
ਠੀਕ ਹੈ ਨਾ? ਇਹ ਐਨ ਵਧੀਆ ਸੋਹਣਾ ਲੱਗਦਾ, ਗੁੱਡ ਬੱਚਾ ਲੱਗਦਾ। ਬੁਲਾ ਦੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਬਾਈ ਤੇ।
ਹੂੰ, ਚਲੋ ਚੱਲੀਏ ਫਿਰ, ਚਲੋ ਚੱਲੀਏ।